ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਧਗਾਣਾ ਸ਼ਹੀਦ ਬਿਲਕੁਲ ਨਾਲ ਲੱਗਦੇ ਪਿੰਡ ਆ। ਚੀਮਾ ਬਰਵਾਲਾ ਵੀ ਜਿਹੜੀ ਆ ਥੋੜ੍ਹੀ ਦੂਰੀ ਹੈਗੀ ਆ ਇਸ ਪਿੰਡ ਤੋਂ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਘਰਿਆਲੇ ਕਰਨੀ ਆ। ਵੀਰ ਗੁਰਪ੍ਰੀਤ ਸਿੰਘ ਦੇ ਘਰੇ ਪਹੁੰਚੇ ਆ, ਫਾਰਮ ਤੇ ਪਹੁੰਚੇ ਆ। ਦੋਸਤੋ, ਵਹਿੜਾਂ ਜਿਹੜੀਆਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਦਿਖਾ ਦਾਂਗੇ। ਤਿੰਨੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ, ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਵਾਜਬ ਜਾਇਜ਼ ਹੋਣਗੇ। ਸੋ ਇੱਕ ਬਰੀਡ ਦੀ ਗੱਲ ਕਰ ਲਈਏ ਤੇ ਬਿਲਕੁਲ ਜਿਹੜੀ ਦੋਸਤੋ ਮਿਕਸ ਬਰੀਡ ਦੇ ਵਿੱਚ ਹੋਵੇਗੀ, ਕ੍ਰੋਸ ਬਰੀਡ ਅੰਗ ਦੇ ਵਿੱਚ ਹੋਣਗੀਆਂ ਵਹਿੜਾਂ, ਜਿਹੜੀਆਂ ਕਿ ਅੱਗੇ ਨਾਰਮਲੀ ਆਪਾਂ ਗਰਮੀ ਦੇ ਵਿੱਚ ਵੀ ਦੋਸਤੋ ਸਹਿ ਹੈਗੀਆਂ ਨੇ ਵੀ ਝੱਲ ਸਕਦੀਆਂ ਨੇ ਗਰਮੀ, ਉਹੋ ਜਿਹੀਆਂ ਵਹਿੜਾਂ ਜਿਹੜੀਆਂ ਨੇ ਅੱਜ ਤਿੰਨ ਤੁਹਾਨੂੰ ਆਪਾਂ ਇਹੋ ਵੀਡੀਓ ਦੇ ਵਿੱਚ ਦਿਖਾਵਾਂਗੇ। ਠੀਕ ਆ ਜੀ। ਤੇ ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ ਪੰਜ ਅਪ੍ਰੈਲ ਨੂੰ ਬਣਾ ਰਹੇ ਹਾਂ ਤੇ ਕੱਲ੍ਹ ਮਾਰਨਿੰਗ ਛੇ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਇਹ ਵੀਡੀਓ ਅਪਲੋਡ ਕਰਾਂਗੇ ਛੇ ਵਜੇ। ਆਓ ਕਰਦੇ ਹਾਂ ਗੱਲਬਾਤ ਬਾਈ ਗੁਰਪ੍ਰੀਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵੈੜਾਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ, ਹੋਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ।
ਗੁਰਪ੍ਰੀਤ ਵੀਰੇ, ਅੱਜ ਵੈੜਾਂ ਤਿੰਨ ਆਪਣੇ ਕੋਲ, ਇਹ ਵੀ ਵਿਕਾਊ ਹੈ ਜੀ।
ਹਾਂ।
ਠੀਕ ਆ, ਸਾਰੀਆਂ ਸੂਈਆਂ ਹੀ ਆ ਤਿੰਨੇ ਜੀ?
ਨਾ, ਸੂਈਆਂ ਬਿਲਕੁਲ ਤਾਜ਼ੀਆਂ।
ਠੀਕ ਆ, ਤਾਜ਼ੀਆਂ ਸੂਈਆਂ।
ਹਾਂਜੀ।
ਤੇ ਰੇਟ ਭਾਅ ਪੜਤਾ ਵੀ ਮੈਨੂੰ ਲੱਗਦਾ ਵੀ ਜਾਇਜ਼ ਹੀ ਹੋਵੇਗਾ।
ਬਿਲਕੁਲ ਜਾਇਜ਼ ਹੋਊਗਾ ਰੇਟ।
ਠੀਕ ਆ, ਕਰੀਏ ਸਟਾਰਟ ਵੀਰ ਪਹਿਲੇ ਨੰਬਰ ਤੇ।
ਦੁੱਧ ਵੀ ਪੂਰਾ ਹੋਊਗਾ।
ਦੁੱਧ ਵੀ ਸਹੀ ਹੈ ਨਾ?
ਹਾਂ।
ਤੇ ਕਰੀਏ ਸਟਾਰਟ ਵੀਰ ਪਹਿਲੇ ਨੰਬਰ ਤੇ ਵੈੜ ਜਿਹੜੀ ਹੈ।
ਇਹਦੇ ਥੱਲੇ ਸੋਲਾਂ ਲੀਟਰ ਤਿਆਰ ਹੈ ਬਿਲਕੁਲ, ਜਿਹੜਾ ਕੰਡੇ ਵਾਲਾ।
ਅੱਛਾ ਜੀ, ਸੋਲਾਂ ਲੀਟਰ।
ਹਾਂ। ਤੇ ਸੂਈ ਨੂੰ ਇਹਨੂੰ ਇਹ ਛੱਬੀ ਤਰੀਕ ਦੀ ਸੂਈ।
ਠੀਕ ਹੈ ਜੀ, ਛੱਬੀ ਮਾਰਚ ਦੀ, ਛੱਬੀ ਮਾਰਚ ਦੀ ਸੂਈ ਆ ਤੇ ਮਗਰ ਵੱਛੀ ਆ।
ਹਾਂ, ਉਹ ਛੱਬੀ ਮਾਰਚ ਦੀ। ਹਾਂ, ਮਗਰ ਵੱਛੀ।
ਸੂਆ ਦੂਜਾ ਕਿ ਤੀਜਾ ਜੀ?
ਹਾਂ, ਦੂਜੇ ਸੂਈ ਹੋਣੀ ਜਾਂ ਪਹਿਲੇ ਹੋਊਗੀ।
ਅੱਛਾ ਜੀ, ਪਹਿਲਣ ਹੈ, ਪਹਿਲਣ ਹੋਵੇਗੀ।
ਹਾਂ, ਪਹਿਲਣ ਆ।
ਥਣ ਥੁਣ ਤਾਂ ਪਹਿਲਣ ਵਾਲਾ ਲੱਗਾ।
ਤੇ ਪਹਿਲਣ ਪਹਿਲਣ ਆ।
ਠੀਕ ਆ, ਬਾਕੀ ਆ ਥੋੜ੍ਹੀ ਜਿਹੀ ਸਿੰਗਾਂ ਦੀ ਜਿਹੜੀ ਸ਼ੇਪ ਦੋਸਤੋ ਹੈਗੀ ਆ, ਸਿੰਗਾਂ ਦੀ ਬਣਤਰ ਤੁਸੀਂ ਵੇਖ ਲਓ, ਫੇਸ ਦੀ ਕੁਆਲਿਟੀ ਦੇਖ ਲਓ।
ਝੂੰਗੀ ਸਿੰਘ।
ਤੇ ਬੱਚਾ ਮਗਰ ਬੱਚਾ ਜੀ?
ਨਹੀਂ ਨਹੀਂ, ਇਹ ਵੱਛੀ।
ਵੱਛੀ ਆ, ਫੀਮੇਲ ਕਾਫ ਆ।
ਹਾਂਜੀ।
ਠੀਕ ਆ ਜੀ। ਤੇ ਪੰਦਰਾਂ ਸੋਲਾਂ ਸੋਲਾਂ ਮਾਰਚ ਦੀ ਜਿਹੜੀ ਇਹ ਸੂਈ ਹੈਗੀ ਹੈ, ਠੀਕ ਆ, ਸੋਲਾਂ ਮਾਰਚ ਤੋਂ ਜੇਕਰ ਤੁਸੀਂ ਕਾਊਂਟ ਕਰੋ ਤੇ ਵੀਹ ਕੁ ਦਿਨ ਦਾ ਕੋਈ ਸਮਾਂ ਜਿਹੜਾ ਅੱਜ ਦੇ ਦਿਨ ਬਣਦਾ ਹੈਗਾ। ਤੇ ਸੋਲਾਂ ਕੁ ਲੀਟਰ ਦੀ ਜਿਹੜੀ ਆ ਕਪੈਸਿਟੀ ਆ ਮਿਲਕ ਦੀ, ਠੀਕ ਹੈ ਜੀ, ਬਿਲਕੁਲ ਇਸੇ ਥੱਲੇ ਆ। ਆਹ ਥਣ ਲੇਵਾ ਹੈਗਾ, ਠੀਕ ਆ, ਕਰੋ ਚੈੱਕ ਜੀ।
ਦੁੱਧ ਵੀ
ਠੀਕ ਆ। ਤੇ ਗੁਰਪ੍ਰੀਤ ਵੀਰੇ, ਬਾਕੀ ਚਵਾਈ ਚੁਵੀ ਚੰਗੀ ਆ ਥਣਾਂ ਦੀ?
ਬਿਲਕੁਲ ਓਕੇ, ਚਾਰੇ ਥਣ, ਕੋਈ ਧਾਰ ਦਾ ਫਰਕ ਨਹੀਂ ਗਾ।
ਠੀਕ ਆ,
ਥਣ ਭਾਂਡੇ ਦੀ ਗਰੰਟੀ ਫੁੱਲ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਰੇਟ ਮੂਰੇ ਮੁੱਲ ਮੁੱਲ ਕੀ ਰੱਖਿਆ, ਭਾਅ ਪੜਤਾ ਕੀ ਆ?
ਇਹ ਤਾਂ ਛਿਆਲੀ ਹਜ਼ਾਰ ਰੁਪਈਆ। ਦੁੱਧ ਵੀਹ ਲੀਟਰ ਦਊਗੀ, ਕਿਉਂਕਿ ਇਹ ਬਿਲਕੁਲ ਤਾਜ਼ੀ ਸੂਈ ਹੈ, ਜੇ ਦਿਨ ਕੁਛ ਨਹੀਂ ਹੋਏ।
ਛਿਆਲੀ ਹਜ਼ਾਰ। ਠੀਕ ਆ ਜੀ, ਠੀਕ ਹੈ ਜੀ, ਠੀਕ ਆ।
ਹਾਂ, ਹੁਣ ਵੀ ਸਤਾਰਾਂ।
ਦਿਖਾਈਏ ਵੀਰੇ ਨੂੰ ਖੋਲ੍ਹ।
ਹਾਂ,
ਠੀਕ ਆ, ਛਿਆਲੀ ਹਜ਼ਾਰ ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਆ, ਠੀਕ ਆ, ਡਿਮਾਂਡ ਛਿਆਲੀ ਹਜ਼ਾਰ ਆ। ਵੱਛੀ ਆ ਪਿੱਛੇ, ਆਪ ਵੀ ਵੱਛੀ ਆ, ਪਹਿਲਣ ਇਹ ਪਲੂਣ ਵੱਛੀ ਸੂਈ ਆ। ਬਾਕੀ ਥਣ ਥੁਣ ਤੋਂ ਨਾਰਮਲੀ ਵੀਰਾਂ ਨੇ ਜਿਹੜੀ ਜੱਜਮੈਂਟ ਕਰ ਲੈਣੀ ਆ। ਪਹਿਲਣ ਵੱਛੀ ਵਾਲਾ ਥਣ ਤੇ ਭਰਮਾ ਪਿੰਡਾ, ਠੀਕ ਹੈ ਜੀ। ਤੇ ਬਿਲਕੁਲ ਨਿੱਗਰ ਜਿਹੜੀ ਬੋਡੀ ਸਟਰਕਚਰ ਵੇਖੀਏ ਤੇ ਬਿਲਕੁਲ ਨਿੱਗਰ ਆ। ਤੇ ਲੇਵਾ ਵੀ ਜਿਹੜਾ ਫਿਕਸ ਆਰਡਰ ਦੀ ਆ। ਆ ਕਰੋ ਚੈੱਕ।
ਆਹ ਦੇਖੋ ਜੀ। ਠੀਕ ਆ ਗੁਰਪ੍ਰੀਤ ਵੀਰੇ, ਅਹ ਕਿੰਨਾ ਪੰਤਾਲੀ ਦੱਸਿਆ ਸੀ, ਕਨਫਰਮ ਕਰਾਇਓ।
ਪੰਤਾਲੀ ਦੇ ਦਾਂਗੇ, ਪੰਤਾਲੀ ਹੀ ਦੇ ਦਾਂਗੇ।
ਅੱਛਾ, ਪੰਤਾਲੀ ਜੀ।
ਹਾਂ।
ਠੀਕ ਆ ਜੀ, ਪੰਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਲੈ ਦੇ ਆ, ਠੀਕ ਆ ਇਹ ਬੈਡ। ਤੇ ਬਾਕੀ ਆਪਦੀ ਤਸੱਲੀ ਜਿਹੜੀ ਹੈਗੀ ਆ ਤੁਸੀਂ ਆਪ ਕਰਨੀ ਹੈਗੀ ਆ। ਦੁੱਧ ਜਿੰਨੀ ਚਵਾਈ ਕਹੀ ਜਾਂਦੀ ਹੈ ਮਾਲਕ ਵੱਲੋਂ, ਉਨੀ ਜਿਹੜੀ ਚਵਾਈ ਆ ਤੁਸੀਂ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ।
ਹਾਂ, ਭਾਵੇਂ ਦੋ ਡੰਗ ਕਰੋ, ਭਾਵੇਂ ਤਿੰਨ ਡੰਗ ਕਰੋ।
ਠੀਕ ਹੈ ਜੀ। ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਆਪਾਂ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ। ਕਰਿਓ ਵੀਰ ਮਾੜਾ ਜਿਹਾ ਨਜ਼ਰ। ਹੂੰ ਠੀਕ ਹੈ। ਇਹ ਵੀ ਥੋੜੀ ਕ੍ਰਾਸ ਬਰੀਡ ਚ ਆ ਗਈ ਨਾ ਜੀ?
ਇਹ ਵੀ ਕ੍ਰਾਸ ਆ ਗਈ।
ਸਾਹੀਵਾਲ ਕ੍ਰਾਸ ਅੰਗ ਚ ਆ ਗਈ ਹੈ ਨਾ?
ਹਾਂ, ਸਹੀ ਹਲਕਾ।
ਠੀਕ ਆ। ਤੇ ਕੀ ਇਹਦੀ ਡਿਟੇਲ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਸਤਾਰਾਂ ਅਠਾਰਾਂ ਦਿਨ।
ਹਾਂ,
ਇਹਦੇ ਥੱਲੇ ਵੀ ਚੌਦਾਂ ਲੀਟਰ ਤਿਆਰ ਹੈ ਬਿਲਕੁਲ।
ਸੂਆ ਦੂਜਾ ਜੀ?
ਹਾਂ, ਦੂਜਾ ਸੂਆ।
ਤੇ ਬੱਚਾ ਥੱਲੇ ਕੀ ਹੈ?
ਇਹਦੇ ਮਗਰ ਵੱਛੀ ਹੈ ਵੀ।
ਵੱਛੀ ਹੈ, ਵੱਛੀ ਹੈ ਜੀ।
ਹਾਂ, ਵੱਛੀ ਵੱਛੀ।
ਵੱਛੀ ਹੈ, ਫੀਮੇਲ ਆ ਤੇ ਸਤਾਰਾਂ ਅਠਾਰਾਂ ਦਿਨ ਦਾ ਸਮਾਂ ਹੋ ਗਿਆ ਇਹਨੂੰ, ਠੀਕ ਆ।
ਹਾਂ, ਹੋ ਗਿਆ।
ਤੇ ਦੁੱਧ ਵੀ ਤਕਰੀਬਨ ਪੰ-
ਚੌਦਾਂ ਲੀਟਰ ਤਾਂ ਐਂ ਕੰਡੇ ਵਾਲਾ ਨਾ ਦੁੱਧ, ਭਾਵੇਂ ਪੰਦਰਾਂ ਸੋਲਾਂ ਵੀ ਹੈ।
ਅੱਛਾ ਜੀ,
ਹਾਂ, ਪਰ ਚੌਦਾਂ ਲੀਟਰ ਦੀ ਆਪਾਂ ਗਾਰੰਟੀ ਦਿੰਦੇ।
ਠੀਕ ਹੈ।
ਚਵਾਈ ਚੂਈ ਬਹੁਤ ਵਧੀਆ ਲੱਗੀ।
ਆਹ ਦੇਖੋ ਜੀ, ਠੀਕ ਹੈ ਜੀ। ਆਹ ਥਣ ਥੁਣ ਵੇਖੋ ਤਸੱਲੀ ਦੇ ਨਾਲ। ਤੇ ਚੌਦਾਂ ਪੰਦਰਾਂ ਚੌਦਾਂ ਤੇ ਜਿਹੜਾ ਦੋਸਤੋ ਹੁਣ ਮਿਲਕ ਆ ਚੱਲਦੀ ਪਈ ਹੈ ਇਹ ਬੈਡ, ਤੇ ਵੱਛੀ ਹੈ ਇਹਦੇ ਥੱਲੇ, ਠੀਕ ਆ। ਬਾਕੀ ਆਹ ਜਿਹੜੀ ਫੇਸ ਆ, ਕੁਆਲਿਟੀ ਆ ਫੇਸ ਦੀ, ਆਹ ਦੇਖ ਲਓ ਜੀ, ਠੀਕ ਆ। ਮਗਰ ਵੱਛੀ ਇਹਦੇ ਭਾਜੀ, ਇਹ ਵੀ ਖੋਲ੍ਹ ਕੇ ਦਿਖਾਈਏ ਜੀ।
ਇਹ ਜਿਹੜਾ ਨਾਲ ਖੋਲ੍ਹੇ ਬੱਚੀ, ਬੱਚੇ ਦਾ ਜ਼ਿਆਦਾ ਕਰਦੀ।
ਬਾਕੀ ਚਵਾਈ ਚੂਈ ਬੈਸਟ ਲੱਗੀ ਹੈ ਜੀ।
ਬ- ਬਹੁਤ ਜ਼ਿਆਦਾ ਵਧੀਆ।
ਠੀਕ ਹੈ, ਚਵਾਈ ਵੀਰਾਂ ਦਾ ਵੀ ਚੰਗੀ ਲੱਗੀ ਹੈ, ਠੀਕ ਆ। ਤੇ ਥਣ ਥੁਣ ਜਿਹੜਾ ਲੰਬਾਈ ਦੇ ਵਿੱਚ ਆ ਬਹੁਤ ਸੋਹਣਾ, ਵੇਖੋ
ਇਹ ਫਲ ਦਾ ਜ਼ਿਆਦਾ ਕਰਦੀ।
ਬਿਲਕੁਲ ਮੋਟਾ ਜਿਹੜਾ ਦੋਸਤੋ ਗੁੱਲ ਥਣ ਆ ਤੇ ਲੰਬਾਈ ਥਣ ਦੀ ਪੂਰੀ ਹੈ, ਬਿਲਕੁਲ ਮੁੱਠੀ ਦਾ ਥਣ, ਠੀਕ ਆ।
ਵੱਛੀ ਵੀ ਮਗਰ ਬਹੁਤ ਵਧੀਆ। ਇਹਨੂੰ ਵੀ ਜਸ਼ਨ ਅੱਗੇ ਲਾ, ਇਹ ਅੱਗੇ ਲਾ ਬੱਚਾ ਫੇਰ ਤੁਰਨਾ ਇਹਨੇ।
ਤੇ ਵੱਛੀ ਵੀ ਮਗਰ ਪੂਰੀ ਚੰਗੀ ਆ। ਅੱਗੇ ਲਾ ਲਓ ਜੀ ਬੱਚੇ ਨੂੰ, ਅੱਗੇ ਲਾ ਲਓ, ਬੱਚੇ ਦਾ ਕਰਦੀ ਆ।
ਜਸ਼ਨ ਅੱਗੇ ਲਾ। ਮਗਰ ਕੀ ਆ।
ਆਹ ਇੱਕ ਦੋ ਮਗਰ ਥੋੜਾ ਜਿਹਾ ਆਹ ਕਰੋ ਚੈੱਕ ਜੀ, ਠੀਕ ਹੈ।
ਠੀਕ ਹੈ ਜੀ। ਸਾਈਜ਼ ਸੂਈ ਜਿਹੜਾ ਥਣਾਂ ਦਾ ਦੋਸਤੋ ਠੀਕ ਵਿਖਾਉਂਦੀ ਹੈ ਪੂਰਾ, ਤੇ ਕੱਦ ਕਾਠੀ ਵੀ ਜਿਹੜਾ ਦੋਸਤੋ ਵਧੀਆ ਹੈਗਾ, ਠੀਕ ਆ। ਸੋਹਣੇ ਕੱਦ ਕਾਠ ਦੇ ਵਿੱਚ ਆ ਵੈੜ ਵੀ, ਕੋਈ ਛੋਟਾ ਨਹੀਂ ਹੈਗਾ। ਮੀਡੀਅਮ ਤੋਂ ਜਿਹੜੀ ਆ ਪਲੱਸ ਨੂੰ ਜਿੰਨੀ ਮਰਜ਼ੀ ਤੁਸੀਂ ਉੱਚੀ ਹਾਈਟ ਮੰਨ ਸਕਦੇ ਹੋ, ਪਲੱਸ ਵੱਲ ਨੂੰ ਮੀਡੀਅਮ ਤੋਂ ਜਿਹੜੀ ਉੱਪਰ ਹਾਈਟ ਹੈ। ਤੇ ਵੀਰ ਗੁਰਪ੍ਰੀਤ, ਕਿੰਨਾ ਮੁੱਲ ਇਹਦਾ?
ਇਹਦਾ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ।
ਹਾਂਜੀ।
ਕੋਈ ਲੈ ਦੇ ਲਾ ਕੇ ਵਿੱਚੋਂ ਕੋਈ ਹੁੰਦਾ ਕੋਈ?
ਨਹੀਂ ਹੁੰਦਾ ਮਾਨਤਾਨ ਤਾਂ ਆਪਾਂ ਨੂੰ ਤੁਹਾਨੂੰ ਪਤਾ ਜ਼ਰੂਰ ਹੈ ਜੀ, ਦੂਰੋਂ ਨੇੜਿਓਂ ਵੀਰ ਆਉਂਦਾ ਕੋਈ।
ਠੀਕ ਹੈ ਜੀ ਜੀ ਜ਼ਰੂਰ ਜ਼ਰੂਰ। ਚਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਘਰ ਆਇਆਂ ਦਾ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ, ਕੋਈ ਫਿਕਸ ਰੇਟ ਨਹੀਂ ਹੈਗੇ। ਜਿੰਨਾ ਵੀ ਪਹਿਲਾਂ ਪਸੰਦ ਕਰ ਲਓ ਪਸ਼ੂ, ਆਪਦੀ ਚਵਾਈ ਕਰਕੇ ਆ ਤਸੱਲੀ ਕਰ ਲਿਓ, ਉਸ ਤੋਂ ਬਾਅਦ ਜਿੰਨਾ ਕੁ ਮਾਨਤਾਨ ਹੋਣਾ ਹੋਇਆ ਉਹ ਮੌਕੇ 'ਤੇ ਹੋ ਜਾਊਗਾ, ਠੀਕ ਹੈ ਜੀ। ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਦਾ ਆਪਾਂ ਤੁਹਾਨੂੰ ਜਰਸੀ ਬੈੜ ਦਿਖਾਉਣੇ ਆ ਜੀ। ਜਰਸੀ ਬੈੜ ਆ, ਤਾਜ਼ੀ ਸੂਈ ਹੈ ਵੀ, ਤੇ ਬਿਲਕੁਲ ਪਹਾੜੀ ਜਰਸੀ ਤੁਸੀਂ ਮੰਨ ਸਕਦੇ ਹੋ, ਹਿਮਾਚਲ ਦੀ ਜਿਵੇਂ ਜਰਸੀ ਨਾਰਮਲੀ ਮੰਨ ਲਓ, ਠੀਕ ਆ। ਤੇ ਕੱਦ ਕਾਠੀ ਜਿਹੜਾ ਓਡਾ ਹੈਗਾ ਇਸ ਜਰਸੀ ਬੈੜ ਦਾ, ਤੇ ਮਗਰ ਬੱਚਾ ਵੀ ਪ੍ਰੋਪਰ ਮੈਨੂੰ ਲੱਗਦਾ ਵੱਛੀ ਆ, ਫੀਮੇਲ ਆ।
ਹਾਂਜੀ, ਵੱਛੀ।
ਤੇ ਵੀਰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜਰਸੀ?
ਇਹ ਕੱਲ੍ਹ ਸੂਈ ਹੈ।
ਕੱਲ੍ਹ ਹੀ ਸੂਈ ਆ।
ਹਾਂਜੀ।
ਮਗਰ ਬੱਚੀ ਵੱਛੀ ਹੈ ਨਾ ਜੀ?
ਹਾਂ, ਵੱਛੀ।
ਵੱਛੀ ਆ। ਦੂਜਾ ਕਿ ਪਹਿਲਣ ਸੂਆ ਜੀ?
ਨਹੀਂ, ਪਹਿਲੇ ਸੂਏ।
ਪਹਿਲੇ ਆ, ਠੀਕ ਹੈ ਜੀ।
ਹਾਂਜੀ।
ਪਹਿਲਣ ਵੱਛੀ ਆ ਦੋਸਤੋ, ਜਰਸੀ ਆ, ਠੀਕ ਆ। ਤੇ ਬੱਚਾ ਵੀ ਮਗਰ ਬਹੁਤ ਸੋਹਣਾ, ਫੀਮੇਲ ਕਾਫ ਆ, ਮਗਰ ਵੱਛੀ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਵੱਛੀ ਮਿਲ ਜੇ ਜਾਂ ਜਰਸੀ ਦੇ ਨਾਲ ਬੱਚਾ ਵੀ ਜਰਸੀ ਭਾਲਦੇ ਹੋ ਤੁਸੀਂ, ਤੇ ਕਿਉਂਕਿ ਹਰ ਇੱਕ ਦੀ ਜਿਹੜੀ ਵੱਖੋ ਵੱਖਰੀ ਡਿਮਾਂਡ ਹੁੰਦੀ ਆ।
ਉਹ ਜਰਸੀ ਆ ਮੈਂ।
ਤੇ ਪਿਓਰ ਮਗਰ ਜਿਹੜੀ ਬੱਚੀ ਆ, ਫੀਮੇਲ ਕਾਫ ਆ, ਇਹ ਵੀ ਵੱਛੀ ਆ, ਠੀਕ ਆ। ਤੇ ਜਰਸੀ ਦਾ ਆਪਦਾ ਜਿਹੜਾ ਕੱਦ ਆ ਦੋਸਤੋ ਬਿਲਕੁਲ ਮੀਡੀਅਮ ਹਾਈਟ ਤੇ ਨਹੀਂ ਮੈਂ ਕਹਿੰਦਾ, ਬਿਲਕੁਲ ਜਿਹੜੀ ਆ ਸਮੱਧਰ ਜੀ ਹਾਈਟ ਹੈਗੀ ਆ, ਜਿਵੇਂ ਆਪਾਂ ਨਾਰਮਲੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਹਿਮਾਚਲ ਦੀ ਜਰਸੀ ਜਾਂ ਪਹਾੜੀ ਜਰਸੀ ਆਪਾਂ ਦੇਖਦੇ ਹਾਂ,
ਦਾਦਾ ਪਾਣੀ।
ਠੀਕ ਹੈ ਜੀ। ਬਾਕੀ ਥਣ ਥੁਣ ਪੂਰਾ ਸੋਹਣਾ, ਠੀਕ ਆ।
ਬਹੁਤ ਜ਼ਿਆਦਾ ਵਧੀਆ ਚਵਾਈ ਆ।
ਚਾਰੇ ਥਣ ਬਹੁਤ ਸੋਹਣੇ ਆ। ਤੇ ਚਵਾਈ ਵੀਰ ਕੱਲ੍ਹ ਸੂਈ ਬੋਲੇ ਦੇ ਵਿੱਚ ਹੈ ਨਾ ਫਿਰ?
ਤੇ ਹਾਂ, ਬੋਲੇ ਦੇ ਵਿੱਚ।
ਇਹ ਕੀ ਇੱਕ ਦੋ ਟਾਈਮ ਫਿਰ ਚੋਈ ਹੋਣੀ ਹੈ? ਕੀ ਬੋਲਾ ਜੀ?
ਦੋ ਟਾਈਮ ਆ, ਅੱਠ ਲੀਟਰ ਬੋਲਾ ਵਾ।
ਅੱਠ ਲੀਟਰ ਜੀ,
ਹਾਂਜੀ, ਦੁੱਧ ਦੇ ਦੂਗੀ ਚੌਦਾਂ ਪੰਦਰਾਂ ਆਰਾਮ ਨਾਲ।
ਠੀਕ ਹੈ ਜੀ।
ਇੱਕ ਟੋਕਰੀ ਨਾਲ ਰੱਜਣ ਵਾਲੀ ਆ।
ਹਾਂ ਸਹੀ ਹੈ ਜੀ। ਖੋਲ੍ਹ ਕੇ ਦਿਖਾਈਏ ਵੀਰੇ ਵੀ। ਜਰਸੀ ਬਰੀਡ ਦੇ ਵਿੱਚ ਆ ਭਰਾਵੋ, ਠੀਕ ਆ। ਨਾਰਮਲੀ ਜਰਸੀ ਬਰੀਡ ਬਹੁਤੇ ਵੀਰ ਜਿਹੜੇ ਖਰੀਦਦੇ ਆ ਉਹਨਾਂ ਨੂੰ ਪਤਾ ਵੀ ਤਕਰੀਬਨ, ਠੀਕ ਹੈ ਜੀ। ਪੰਜਾਬ ਦੀ ਜਰਸੀ ਵੀ ਆ, ਹਿਮਾਚਲ ਦੀ ਜਰਸੀ ਵੀ ਆ। ਤੇ ਪੂਰੀ ਜਿਹੜੀ ਆ ਬਿਲਕੁਲ ਛੋਟੀ ਜਿਹੀ ਫੇਸ ਕੁਆਲਿਟੀ ਆ, ਬੂਥਾ ਬਾਥਾ ਬਿਲਕੁਲ ਨਿੱਕਾ ਜਿਹਾ ਹੈਗਾ, ਤੇ ਹਵਾਨਾ ਸਾਈਜ਼ ਜਿਹੜਾ ਹੈਗਾ ਹਵਾਨੇ ਦਾ ਜਾਂ ਥਣ ਦਾ ਸਾਈਜ਼ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਹਾਂਜੀ, ਆਹ ਦੇਖੋ ਜੀ, ਜਿੱਡੀ ਕੁ ਹੈਗੀ ਆ, ਉਸ ਤੋਂ ਵੱਧ ਲੋੜ ਤੋਂ ਵੱਧ ਲਈ ਫਿਰਦੀ ਬਹਾਨਾ ਨਾ।
ਹਾਂ, ਲੋੜ ਤੋਂ ਵੱਧ ਬਹਾਨਾ।
ਤੇ ਸੁਬਾਹ ਚਵਾਈ ਫਿਰ ਬੁੱਲ ਦੇ ਵਿੱਚ ਕੀਤੀ ਸੀ ਵੀਰ, ਕਦੋਂ ਕੁ, ਕਿੰਨੇ ਕੁ ਵਜੇ?
ਇਹ ਆਪਾਂ ਸਾਰੇ ਮਾਲ ਦੀ ਆਪਾਂ ਸਾਢੇ ਛੇ ਸੱਤ ਵਜੇ ਚਵਾਈ ਸ਼ੁਰੂ ਕਰਦੇ ਹਾਂ।
ਠੀਕ ਹੈ ਜੀ।
ਆਪਾਂ ਨੂੰ ਚਵਾਈ ਤੇ ਅੱਠ ਵੱਜ ਜਾਂਦੇ, ਸਵਾ ਅੱਠ।
ਠੀਕ ਹੈ ਜੀ।
ਟਾਈਮ ਤਾਂ ਤੁਹਾਨੂੰ ਅੱਗੇ ਪਿਛਲੀ ਵੀਡੀਓ 'ਚ ਵੀ ਆਖਿਆ ਸ਼ੁਰੂ ਤੋਂ ਵੀ ਟਾਈਮ ਤਾਂ ਡੰਗਰ ਨੂੰ ਲਾਉਣਾ ਹੀ ਨਹੀਂ, ਨਾ ਬੱਚਾ ਤੇ ਨਾ ਟਾਈਮ।
ਬਿਲਕੁਲ। ਹੂੰ ਨਹੀਂ ਚੰਗੀ ਗੱਲ ਹੈ ਵੀਰ ਜੀ, ਸਹੀ ਕੰਮ ਆ।
ਜੋ ਹੈਗਾ ਦੱਸਾਂਗੇ, ਜੇ ਕਿਸੇ ਥਾਂ 'ਚ ਧਾਰਾਂ ਘੱਟ ਚਾਰ ਉਹ ਵੀ ਦੱਸਾਂਗੇ।
ਬਿਲਕੁਲ ਬਿਲਕੁਲ
ਇਹ ਨਹੀਂ ਵੀਰ ਜਾ ਕੇ ਲਾਮਾ ਦੋ ਕੋਈ ਦੱਸਿਆ ਨਹੀਂ ਤੁਸੀਂ ਟਾਈਮ ਲਾਇਆ, ਉਹ ਕੰਮ ਨਹੀਂ ਕਰਨਾ ਆਪਾਂ।
ਬਿਲਕੁਲ ਬਿਲਕੁਲ। ਅੱਛਾ ਵੀਰ ਗੁਰਪ੍ਰੀਤ, ਕਿੰਨਾ ਮੁੱਲ ਇਸ ਵਰਚੀ ਜਿਹੜੀ ਜਰਸੀ ਬੱਚੀ ਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰ ਲਈਏ, ਆਪਾਂ ਸਾਢੇ ਸੈਂਤੀ ਹਜ਼ਾਰ ਦੀ ਦੇਣੀ।
ਸਾਢੇ ਸੈਂਤੀ ਦੀ।
ਹਾਂਜੀ, ਤੇ ਜੇ ਕੋਈ ਵੀਰ ਸਾਈ ਕਰਦਾ, ਦੁੱਧ ਵੀ ਚੌਦਾਂ ਲੀਟਰ ਦੀ ਮੈਂ ਚਵਾ ਕੇ ਦਊਂਗਾ।
ਹਾਂਜੀ, ਠੀਕ ਹੈ ਜੀ।
ਹਾਂ, ਕੋਈ ਸਾਈ ਬਿਆਨਾ ਕਰ ਲੇ, ਚੌਦਾਂ ਲੀਟਰ ਦੁੱਧ ਐ ਕੰਡੇ ਤੇ ਤੋਲ ਕੇ ਦਊਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਸੰਪਰਕ ਨੰਬਰ ਵੀਰ ਗੁਰਪ੍ਰੀਤ ਆਪਣਾ ਜ਼ਰੂਰ ਦੱਸ ਦਿਓ ਵੀਰ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਹ ਤਿੰਨ ਵਹਿੜਾਂ ਅੱਜ ਵੀਰ ਦੇ ਕੋਲੇ ਵਿਕਾਊ ਸੀ। ਤਿੰਨੇ ਵਹਿੜਾਂ ਦੀ ਪੂਰੀ ਡਿਟੇ ਡਿਟੇਲ ਜਿਹੜੀ ਹੈਗੀ ਆ ਆਪਾਂ ਵੀਰ ਗੁਰਪ੍ਰੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਬਿਲਕੁਲ ਡਿਟੇਲ ਦੇ ਹਿਸਾਬ ਨਾਲ ਜੇਕਰ ਵੇਖਣਾ ਚਾਹੁੰਦੇ ਹੋ ਤੁਸੀਂ, ਚੁਵਾਈ ਇੱਕ ਟਾਈਮ ਦੀ ਕਰ ਲਓ, ਆਨਲਾਈਨ ਮੰਗਾਉਂਦੇ ਹੋ, ਤੁਹਾਡੀ ਤੇ ਬਾਈ ਗੁਰਪ੍ਰੀਤ ਦੀ ਆਪਸੀ ਤਾਲਮੇਲ ਆ, ਆਪਸੀ ਇੱਕ ਦੂਜੇ ਉੱਪਰ ਜਿਹੜੀ ਰਿਸਪੌਂਸੀਬਿਲਟੀ ਆ, ਜ਼ਿੰਮੇਵਾਰੀ ਆ, ਯਕੀਨ ਆ, ਉਹ ਵੀ ਤੁਸੀਂ ਜਿਹੜਾ ਦੋਸਤੋ ਪਰਫਾਰਮ ਕਰ ਸਕਦੇ ਹੋ। ਬਾਕੀ ਜਿਹੜੀ ਪ੍ਰੈਫਰੈਂਸ ਹੈਗੀ ਆ, ਪਹਿਲ ਆਪਣੀ ਜਿਹੜੀ ਆ ਦੋਸਤੋ ਘਰ ਵਿਜ਼ਿਟ ਕਰਕੇ ਆ, ਇੱਕ ਟਾਈਮ ਦੀ, ਦੋ ਟਾਈਮ ਦੀ ਚੁਵਾਈ ਨੂੰ ਜ਼ਰੂਰ ਦੇ ਦਿਆ ਕਰੋ ਜਿਸ ਘਰ ਤੋਂ ਵੀ।
ਹਾਂ, ਪਿਛਲੀ ਵੀਡੀਓ 'ਚ ਆਪਣੀਆਂ ਦੋ ਵਹਿੜਾਂ ਗਈਆਂ ਆਨਲਾਈਨ।
ਹਾਂਜੀ
ਉਹਨਾਂ ਵੀਰਾਂ ਦਾ ਵੀ ਜਿਹੜੇ ਵੀ ਆਪਾਂ ਨੂੰ ਉਹਨਾਂ ਨੂੰ ਨੰਬਰ ਦੇਵਾਂਗੇ, ਉਹ ਦੱਸਣਗੇ ਵੀ ਜੋ ਦੱਸਿਆ ਵੀ ਕੀ ਨਿਕਲਿਆ।
ਹਾਂਜੀ ਹੂੰ
ਹਾਂ, ਆਪਾਂ ਤਾਂ ਇਹ ਗਰੰਟੀ ਦੇ ਸਕਦੇ।
ਬਿਲਕੁਲ
ਸੰਗਰੂਰ ਗਈਆਂ ਵਾ ਤੁਹਾਡੇ ਪਿਛਲੇ ਵੀਡੀਓ ਦੇ।
ਜੀ।
ਹਾਂ, ਆਨਲਾਈਨ ਉਹਨਾਂ ਮੰਗਾਈਆਂ ਤੇ ਵੀਰ ਅੱਜ ਵੀ ਕਰਦੇ
ਠੀਕ ਹੈ ਜੀ। ਬਿਲਕੁਲ ਬਿਲਕੁਲ। ਚੰਗਾ ਮਾਲ ਜਿੱਥੇ ਨਿਕਲਦਾ ਵੀਰ, ਚੰਗਾ ਪਸ਼ੂ ਪੈਂਦਾ ਉੱਥੇ ਬੰਦਾ ਵਾਰ-ਵਾਰ ਫੋਨ ਕਰਦਾ ਵੀ ਬਹੁਤ ਵਧੀਆ ਚੀਜ਼ ਨਿਕਲੀ।
ਤਾਂ ਹਾਂ ਕਰਦਾ ਅਗਲਾ। ਜੇ ਪਸ਼ੂ 'ਚ ਕਮੀ ਹੈ ਤਾਂ ਕਮੀ ਦੱਸਾਂਗੇ ਵੀ ਆਹ ਵਾ, ਤੇ ਜੇ ਜੋ ਹੈਗਾ ਸੱਚ, ਇਹ ਨਹੀਂ ਵੀ ਅਗਲਾ ਆਨਲਾਈਨ ਤੇ ਇੰਨਾ ਵਿਸ਼ਵਾਸ ਕਰਦਾ ਤੇ ਝੂਠ, ਉਹ ਕੰਮ ਨਹੀਂ।
ਬਿਲਕੁਲ ਬਿਲਕੁਲ। ਬਾਈ ਗੁਰਪ੍ਰੀਤ, ਐਂ ਵੀਰੇ ਗੱਲ ਆ ਵੀ ਹੁਣ ਕਿੱਥੋਂ ਸੰਗਰੂਰ ਤੋਂ ਆਏ ਸੀਗੇ ਵੀ ਭੈਣ ਭਰਾ, ਹੁਣ ਇਹ ਨਹੀਂ ਪਤਾ ਵੀ ਇਹਨਾਂ ਪਸ਼ੂਆਂ ਦੇ ਵਿੱਚੋਂ ਕਿਹੜਾ ਕਿਸੇ ਨੂੰ ਦਿਲ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਹੈ ਨਾ, ਕਿਹੜੀ ਤਹਿਸੀਲ ਤੋਂ ਲੱਗਣਾ।
ਹਾਂਜੀ, ਹਾਂ, ਕਿਹਨੂੰ ਪਸੰਦ ਆ ਜਾਣਾ ਵਾ।
ਹੋ ਸਕਦਾ ਪੰਜਾਬ ਪੰਜਾਬ ਤੋਂ ਬਾਹਰ ਵੀ ਆਪਣੇ ਭੈਣ ਭਰਾ ਬੈਠੇ ਆ, ਕੀ ਪਤਾ ਉੱਥੋਂ ਨਹੀਂ ਕਿਸੇ ਆਨਲਾਈਨ ਮੰਗਾਉਣੀ ਚੀਜ਼।
ਹਾਂ, ਬਸ ਏਡੀ ਦੂਰੋਂ ਨਾ ਵਿਸ਼ਵਾਸ ਕਰਨਾ।
ਵੀ ਇਹ ਆ ਵੀ ਪੂਰੀ ਸੱਚਾਈ ਦੱਸ ਕੇ ਆਪਾਂ ਜੋ ਦੋ ਦਿਨ, ਚਾਰ ਦਿਨ ਰੱਖ ਕੇ, ਦਸ ਦਿਨ ਰੱਖ ਕੇ ਪਸ਼ੂ ਨੂੰ ਦੇਖਿਆ ਵੀ ਉਸ ਹਿਸਾਬ ਨਾਲ ਆਪਾਂ ਨੂੰ ਬੋਲਣਾ ਚਾਹੀਦਾ ਹੈ ਨਾ ਜੀ।
ਹਾਂ, ਦੇਖਿਆ ਫੇਰ ਗਰੰਟੀ ਦੇਣੀ ਆਪਾਂ। ਹਾਂ, ਇਹ ਨਹੀਂ ਵੀ ਦੁੱਧ ਹੋਊਗਾ ਥੱਲੇ ਬਾਰਾਂ ਤੇ ਆਪਾਂ ਅਠਾਰਾਂ ਦੱਸੀ ਜਾਵਾਂਗੇ, ਉਹਦਾ ਫਾਇਦਾ ਕੋਈ ਨਹੀਂ ਗਾ।
ਤੇ ਹਾਂ, ਨਹੀਂ ਨਹੀਂ ਇੰਨਾ ਫਰਕ।
ਬੰਦਾ ਇੱਕ ਵਾਰੀ ਤਾਂ ਲੈ ਜਾਊਗਾ ਪਸ਼ੂ, ਬਾਅਦ ਚ ਯਕੀਨ ਨਹੀਂ ਰਹਿੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਸੋ ਦੋਸਤੋ, ਅੱਜ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਆ, ਵਹਿੜਾਂ ਹੋਰ ਵੀ ਹੈਗੀਆਂ ਨੇ ਦੋਸਤੋ, ਘੱਟੋ ਘੱਟ ਵੀ ਚਾਰ ਵਹਿੜਾਂ ਜਿਹੜੀਆਂ, ਪੰਜ ਵੱਡੇ ਨਗ ਵੀ ਹੈਗੇ ਆ, ਜਿਨ੍ਹਾਂ ਦੇ ਵਿੱਚ ਕੋਈ ਬੱਤੀ ਤੇਤੀ ਲੀਟਰ ਵਾਲੀ ਵਹਿੜ ਵੀ ਖੜੀ ਆ, ਕੁਝ ਅਠਾਰਾਂ ਸਤਾਰਾਂ ਲੀਟਰ 'ਤੇ ਚੱਲਣ ਡਈਆਂ ਵਹਿੜਾਂ। ਤੇ ਕੁਝ ਪੰਦਰਾਂ ਚੌਦਾਂ ਲੀਟਰ ਵਾਲੀ ਵੈੜ ਵੀ ਹੈਗੀ ਆ।
ਉਹ ਸੂਈਆਂ, ਦੋ ਗੱਭਣ ਵੀ ਆ, ਉਹ ਅਜੇ ਆਪਾਂ ਵੀਡੀਓ 'ਚ ਪਾਈਆਂ ਨਹੀਂ, ਦੋ ਚਾਰ ਗੱਭਣ ਵੀ ਆ ਆਪਣੇ ਕੋਲ।
ਠੀਕ ਹੈ ਜੀ।
ਹਾਂ, ਦੋ ਸੂਈਆਂ ਵੀ ਹੋ ਰਹੀਆਂ, ਪਰ ਉਹ ਅਜੇ ਪਾਈਆਂ ਨਹੀਂ, ਕਿਉਂਕਿ ਜੇ ਅੱਜ ਆਈਆਂ ਵਾ, ਜੇ ਆਪਾਂ ਗਰੰਟੀ ਨਹੀਂ ਦੇ ਸਕਦੇ, ਚੋਵਾਂਗੇ ਸੁਬਾਹ ਚੋਈਆਂ, ਸ਼ਾਮ ਦੋ ਦਿਨ ਦਿਹਾੜੀ ਚੋਵਾਂਗੇ, ਫਿਰ ਗਰੰਟੀ ਦੇਵਾਂਗੇ ਸ਼ਾਮ ਨੂੰ ਚੋ ਕੇ।
ਠੀਕ ਆ। ਹਾਂਜੀ, ਠੀਕ ਹੈ। ਸੋ ਸਮੇਂ-ਸਮੇਂ ਦੇ ਨਾਲ ਜਿਹੜਾ ਦੋਸਤੋ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਆ ਇਸ ਕਰਕੇ ਨਾਰਮਲੀ ਵਹਿੜਾਂ ਜਿਹੜੀਆਂ ਹੈਗੀਆਂ ਨੇ ਆਉਂਦੀਆਂ ਰਹਿੰਦੀਆਂ ਨੇ। ਠੀਕ ਆ, ਅਤੇ ਸਮੇਂ-ਸਮੇਂ ਦੇ ਨਾਲ ਆਪਦਾ ਜਿਹੜਾ ਸੰਪਰਕ ਬਣਾ ਕੇ ਤੁਸੀਂ ਰੱਖ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।